ਜਿਹੜੇ ਧਿਆਨੂ ਮਾਜਰੀ ਸੰਤ ਹੈ, ਉਹਨਾਂ ਦੇ ਬੇਟੇ ਆ ਮਾਸਟਰ ਜੀ।
ਅੱਛਾ ਜੀ।
ਉਹ ਇੱਕ ਵਾਰ ਸੰਗਤ ਨੂੰ ਲੈ ਕੇ ਬਾਬਾ ਜੀ ਬਿਮਾਰ ਹੋ ਗਏ ਧਿਆਨੂ ਮਾਜਰੀ।
ਜੀ।
ਤੇ ਬਿਮਾਰ ਹੋਏ ਵੇ ਤਾਂ ਉਹ ਹੰਸਾਲੀ ਚਲੇ ਗਏ। ਕਹਿੰਦੇ ਵੀ ਬਾਬਾ ਜੀ ਧਿਆਨੂ ਮਾਜਰੀ ਤਾਂ ਢਿੱਲੇ ਆ, ਬਿਮਾਰ ਹੈ।
ਹੂੰ।
ਹੰਸਾਲੀ ਵਾਲੇ ਬਾਬਾ ਜੀ ਪੈਂਦੇ ਸੱਟ ਕਹਿੰਦੇ, ਭਾਈ ਫਿਰ ਗੰਡੂਆਂ ਜਾਓ। ਗੰਡੂਆਂ ਵਾਲੇ ਸੰਤਾਂ ਕੋ ਐਡੀ ਕਲਮ ਹੈ, ਜੋ ਲਿਖਤਾ ਉਹਨਾਂ ਦਾ ਨਹੀਂ ਮੁੜਦਾ।
ਹੂੰ। ਇਹ ਉਹਨਾਂ ਨੇ ਇਦਾਂ ਹੱਥ ਕਰਕੇ ਕਿਹਾ?
ਹਾਂ, ਐਡੀ ਕਲਮ ਹੈ। ਕਹਿੰਦੇ ਨਛੱਤਰ ਸਿੰਘ ਜੀ ਹਾਜ਼ਰ ਤੇ, ਤੁਸੀਂ ਪੁੱਛ ਲਿਓ ਉਹਨਾਂ ਤੋਂ ਇਹ ਗੱਲ।
ਜੀ।
ਹਾਂ, ਉਹਨਾਂ ਦੇ ਸਾਹਮਣੇ ਦੀ ਗੱਲ ਹੈ, ਉਹਨਾਂ ਨੇ ਮੈਨੂੰ ਆਪ ਦੱਸੀ ਇਹ ਗੱਲ ਨਛੱਤਰ ਸਿੰਘ ਜੀ ਨੇ।
ਜੀ।
ਇੱਕ ਦਿਨ ਅਸੀਂ ਸਤਸੰਗ ਕਰ ਰਹੇ ਸੀਗੇ ਬੈਠੇ, ਉਹਨਾਂ ਨੇ ਕਿਰਪਾ ਕੀਤੀ, ਉਹਨਾਂ ਨੇ ਦੱਸੀ ਸੀਗੀ ਇਹ ਗੱਲ।
ਜੀ। ਹੂੰ।
ਬਾਜੀ ਉਹਨਾਂ ਦੇ ਕਹੇ ਅਨੁਸਾਰ ਗੰਡੂਆ ਸਾਹਿਬ ਚਲੇ ਗਏ ਮਾਸਟਰ ਜੀ, ਧਿਆਨ ਵਜੇ ਸੰਤਾਂ ਦੇ ਬੇਟੇ, ਨਾਲ ਸੰਗਤ ਸੀਗੀ।
ਜੀ।
ਜਦ ਜੇ ਗਏ ਹੀ ਹੈ, ਬਾਬਾ ਜੀ ਬਾਹਰੇ ਸੀਗੇ ਖੜੇ, ਗੰਡੂਆ ਸਾਹਿਬ ਵਾਲੇ ਬਾਬਾ ਜੀ।
ਜੀ।
ਜਦ ਇਹ ਪਹੁੰਚੇ, ਕਹਿੰਦੇ ਅਜੇ ਨਹੀਂ ਮਰਦਾ ਉਹ, ਅਜੇ ਨਹੀਂ ਮਰਦਾ, ਅਜੇ ਹੁਣੇ ਮਾਰਨੇ ਨੂੰ ਫਿਰਦੇ ਉਹਨੂੰ।
ਉਹਨਾਂ ਨੇ ਨਾ ਕੁਝ ਦੱਸਿਆ ਨਾ ਕੁਛ।
ਨਾ ਦੱਸਿਆ ਨਾ ਕੁਛ ਕਰਿਆ, ਦੂਰ ਤੋਂ ਹੀ ਉਹ ਬਾਬਾ ਜੀ ਠੀਕ ਹੋ ਗਏ।
ਹੂੰ।
ਬਹੁਤੇ ਬਾਅਦ ਜਾਂ 2 ਸਾਲ ਲੰਘ ਗਏ,
ਹਾਂਜੀ।
ਫੇਰ ਢਿੱਲੇ ਹੋ ਗਏ ਮਹਾਰਾਜ ਧਿਆਨ ਵਜਰੇ ਸੰਤ।
ਜੀ।
ਫੇਰ ਢਿੱਲੇ ਹੋਏ ਵੇ, ਫੇਰ ਉੱਥੇ ਹੰਸਾਲੀ ਚਲੇ ਗਏ ਉਹ।
ਇਨਸਾਨ। ਹਾਂਜੀ।
ਹੰਸਾਲੀ ਵਾਲੇ ਬਾਬਾ ਜੀ ਨੇ ਫੇਰ ਉਹੀ ਬਚਨ, ਕਹਿੰਦੇ ਭਾਈ ਗੰਢੂਆਂ ਜਾਓ।
ਹੂੰ। ਜੀ।
ਫੇਰ ਉਹ ਬਾਬਾ ਜੀ ਦੇ ਬੇਟੇ ਆ, ਸੰਗਤ ਨਾਲ ਸੰਗੀ ਸਾਥੀ ਬਾਬਾ ਜੀ ਕੋਲ ਚਲੇ ਗਏ। ਉਵੇਂ ਹੀ ਹੋਇਆ, ਜਾਂ ਫੇਰ ਗਏ, ਉਹ ਕਹਿੰਦੇ ਭਾਈ ਹੁਣ ਜਾਣ ਦਿਓ ਉਹਨੂੰ, ਹੁਣ ਜਾਊਗਾ ਉਹ, ਹੁਣ ਮਰਨਾ ਹੀ ਨਹੀਂ ਹੈ, ਐ ਬਚਨ ਕਰਦੇ ਹਨ।
ਹੂੰ। ਜੀ। ਹੂੰ।
ਪਰ ਜਦੇ ਫਿਰ ਧਿਆਨ ਵਜਰੇ ਸੰਤ ਸਰੀਰ ਛੱਡ ਗਏ ਸੀ।
ਜੀ।